ਜੈ ਭੀਮ, ਜੈ ਭਾਰਤ। ਅਧਿਆਇ ਦੂਜਾ, ਭਾਗ ਪਹਿਲਾ, ਬਾਬਾ ਸਾਹਿਬ ਦਾ ਮੁੱਢਲਾ ਜੀਵਨ। ਹਿੰਦੂ ਸਮਾਜ ਵਿੱਚ ਜਨਮ ਲੈਣ ਵਾਲੇ ਹਰੇਕ ਵਿਅਕਤੀ ਦੀ ਨਾ ਕੇਵਲ ਇੱਕ ਜਾਤ ਲਾਜ਼ਮੀ ਹੁੰਦੀ ਹੈ, ਸਗੋਂ ਇਹ ਉਸ ਦੇ ਪੈਦਾ ਹੋਣ ਤੋਂ ਪਹਿਲਾਂ ਹੀ ਲਾਜ਼ਮੀ ਤੌਰ ਤੇ ਨਿਰਧਾਰਤ ਵੀ ਹੁੰਦੀ ਹੈ। ਇਸ ਲਈ ਹਿੰਦੂ ਪਰਿਵਾਰ ਵਿੱਚ ਜਨਮੇ ਹੋਣ ਦੇ ਕਾਰਨ ਅੰਬੇਡਕਰ ਦੀ ਜਨਮ ਜਾਤੀ ਸੀ ਮਹਾਰ। ਮਹਾਰ ਮਹਾਰਾਸ਼ਟਰ ਦੀ ਇੱਕ ਪ੍ਰਾਚੀਨ ਅਤੇ ਬਹਾਦਰ ਜਾਤੀ ਹੈ। ਸਮਾਜੀ ਅੱਤਿਆਚਾਰਾਂ ਅਤੇ ਛੂਆਛਾਤ ਦੇ ਭਿਆਨਕ ਹਮਲਿਆਂ ਦੇ ਬਾਵਜੂਦ ਜਿਸ ਜਾਤੀ ਨੇ ਅੰਬੇਡਕਰ ਵਰਗੇ ਉੱਚ ਕੋਟੀ ਦੇ ਵਿਦਵਾਨ, ਕਾਨੂੰਨਦਾਨ, ਸੱਚੇ ਦੇਸ਼ ਭਗਤ, ਫਿਲਾਸਫਰ ਅਤੇ ਗਰੀਬ ਸਨੇਹੀ ਨੂੰ ਜਨਮ ਦਿੱਤਾ, ਉਸ ਨੂੰ ਜਿਉਂਦੀ ਜਾਗਦੀ ਅਤੇ ਬਹਾਦਰ ਜਾਤੀ ਕਿਹਾ ਜਾ ਸਕਦਾ ਹੈ। ਮਹਾਰ ਜਾਤੀ ਨਾਗ ਲੋਕਾਂ ਦੇ ਹੀ ਲਹੂ ਮਾਸ ਵਿੱਚੋਂ ਹੈ। ਤਵਾਰੀਖ ਤੋਂ ਪਤਾ ਲੱਗਦਾ ਹੈ ਕਿ ਕਿਸੇ ਵੇਲੇ ਨਾਗ ਲੋਕਾਂ ਦਾ ਮਹਾਰਾਸ਼ਟਰ ਵਿੱਚ ਰਾਜ ਸੀ। 14 ਅਕਤੂਬਰ 1956 ਨੂੰ ਨਾਗਪੁਰ ਵਿਖੇ ਬਾਬਾ ਸਾਹਿਬ ਨੇ ਆਪਣੇ ਭਾਸ਼ਣ ਵਿੱਚ ਵੀ ਕਿਹਾ ਸੀ ਕਿ ਨਾਗ ਲੋਕਾਂ ਨੇ ਸਭ ਤੋਂ ਪਹਿਲਾਂ ਬੁੱਧ ਧਰਮ ਨੂੰ ਅਪਣਾਇਆ ਅਤੇ ਉਸ ਦਾ ਪ੍ਰਚਾਰ ਕੀਤਾ ਸੀ। ਫੌਜ ਵਿੱਚ ਮਹਾਰ ਫੌਜੀਆਂ ਦੇ ਨਾਮ ਨਾਲ ਸ਼ਬਦ ਨਾਕ ਲਗਾਇਆ ਜਾਂਦਾ ਸੀ। ਨਾਕ ਨਾਗ ਸ਼ਬਦ ਦਾ ਹੀ ਵਿਗੜਿਆ ਹੋਇਆ ਰੂਪ ਹੈ। ਪਿੰਡ ਦੀ ਸੇਵਾ ਤੋਂ ਲੈ ਕੇ ਪਹਿਰੇਦਾਰੀ ਤੱਕ ਕਰਨਾ ਮਹਾਰ ਜਾਤੀ ਦੇ ਕੰਮ ਰਹੇ ਹਨ। ਮੁਗਲਾਂ, ਮਰਾਠਿਆਂ ਅਤੇ ਪੇਸ਼ਵਾਵਾਂ ਦੀਆਂ ਫੌਜਾਂ ਵਿੱਚ ਕਈ ਮਹਾਰ ਸਨ। ਸ਼ੁਰੂ-ਸ਼ੁਰੂ ਵਿੱਚ ਬਰਤਾਨਵੀ ਸਰਕਾਰ ਦੀ ਫੌਜ ਵਿੱਚ ਇੱਕ ਭਾਰਤੀ ਫੌਜੀ ਸੂਬੇਦਾਰ ਮੇਜਰ ਦੇ ਰੁਤਬੇ ਤੱਕ ਤਰੱਕੀ ਕਰ ਸਕਦਾ ਸੀ। ਕਈ ਮਹਾਰ ਸੂਬੇਦਾਰ ਮੇਜਰ ਬਣ ਚੁੱਕੇ ਸਨ, ਪਰ 1898 ਈਸਵੀ ਵਿੱਚ ਗਟੇਕਰ ਕਮਿਸ਼ਨ ਦੇ ਫੈਸਲੇ ਅਨੁਸਾਰ ਫੌਜ ਦੀ ਵੰਡ ਜਾਤੀਆਂ ਦੇ ਆਧਾਰ ਤੇ ਮਰਾਠਾ, ਰਾਜਪੂਤ, ਸਿੱਖ, ਗੋਰਖਾ, ਜਾਟ ਆਦਿ ਤਰ੍ਹਾਂ ਨਾਲ ਕਰ ਦਿੱਤੀ ਗਈ।
ਫੌਜ ਨੂੰ ਦੁਬਾਰਾ ਸਾਜਿਆ ਗਿਆ। ਚਮਾਰਾਂ ਅਤੇ ਮਹਾਰਾਂ ਨੂੰ ਅਛੂਤ ਹੋਣ ਦੇ ਕਾਰਨ ਫੌਜਾਂ ਵਿੱਚੋਂ ਕੱਢ ਦਿੱਤਾ ਗਿਆ। 1892 ਈਸਵੀ ਤੋਂ ਹੀ ਫੌਜ ਵਿੱਚ ਅਛੂਤਾਂ ਦੀ ਭਰਤੀ ਬੰਦ ਕਰ ਦਿੱਤੀ ਗਈ ਸੀ। ਇਸੇ ਸਮੇਂ ਵਿੱਚ ਕੁਝ ਅਛੂਤ ਧਰਮ ਬਦਲ ਕੇ, ਖਾਸ ਕਰ ਸਿੱਖ ਬਣ ਕੇ ਫੌਜ ਵਿੱਚ ਭਰਤੀ ਹੋ ਗਏ ਸਨ। ਅਛੂਤਾਂ ਨਾਲ ਘੱਟ ਅੰਗਰੇਜ਼ਾਂ ਨੇ ਵੀ ਨਹੀਂ ਕੀਤੀ। ਬਹਾਦਰ ਇਲਾਕੇ ਮਹਾਰਾਸ਼ਟਰ ਦੀ ਬਹਾਦਰ ਮਹਾਰ ਜਾਤੀ ਨੇ ਭਾਰਤ ਦੇ ਲੱਖਾਂ ਦੁਖੀਆਂ ਨੂੰ, ਜੋ ਸਮਾਜ ਦੇ ਅੱਤਿਆਚਾਰਾਂ ਨਾਲ ਕੁਰਲਾ ਰਹੇ ਸਨ, ਅੰਬੇਡਕਰ ਦੇ ਰੂਪ ਵਿੱਚ ਇੱਕ ਮਹਾਨ ਜੋਤ ਦਿੱਤੀ। ਮਹਾਰਾਸ਼ਟਰ ਦੇ ਰਤਨਾਗਿਰੀ ਜ਼ਿਲ੍ਹੇ ਮਦਨਗੰਦ ਕਸਬੇ ਤੋਂ 5 ਮੀਲ ਦੂਰ ਅੰਬਾਵੜੇ ਨਾਮ ਦਾ ਇੱਕ ਛੋਟਾ ਜਿਹਾ ਪਿੰਡ ਹੈ। ਰਾਮ ਜੀ ਦੇ ਪਿਤਾ ਮਾਲੋਜੀ ਅੰਬਾਵੜੇ ਪਿੰਡ ਦੇ ਨਿਵਾਸੀ ਸਨ। ਉਹ ਫੌਜ ਵਿੱਚ ਹਵਲਦਾਰ ਦੇ ਅਹੁਦੇ ਤੋਂ ਰਿਟਾਇਰ ਹੋਏ ਸਨ। ਫੌਜ ਵਿੱਚ ਨੌਕਰ ਹੋਣ ਕਰਕੇ ਅੰਬਾਵੜੇ ਪਿੰਡ ਵਿੱਚ ਟੱਬਰ ਦਾ ਸੰਬੰਧ ਨਾ ਹੋਣ ਦੇ ਬਰਾਬਰ ਹੀ ਰਿਹਾ ਹੈ। ਮਾਲੋਜੀ ਦੇ ਚਾਰ ਬੱਚੇ ਸਨ, ਜਿਨ੍ਹਾਂ ਵਿੱਚੋਂ ਰਾਮ ਜੀ ਚੌਥੇ ਸਨ। ਸੂਬੇਦਾਰ ਰਾਮ ਜੀ ਦੀ ਵੱਡੀ ਭੈਣ ਬੌਣੀ ਹੋਣ ਕਰਕੇ ਉਹਨਾਂ ਦੇ ਕੋਲ ਹੀ ਰਹਿੰਦੀ ਸੀ। ਅੰਬੇਡਕਰ ਦੇ ਪਿਤਾ ਰਾਮ ਜੀ ਫੌਜ ਵਿੱਚ ਸ਼ੁਰੂ ਵਿੱਚ ਰੰਗਰੂਟ ਸਿਪਾਹੀ ਭਰਤੀ ਹੋਏ ਸਨ ਅਤੇ ਬਾਅਦ ਵਿੱਚ ਤਰੱਕੀ ਕਰਦੇ ਕਰਦੇ ਉਹ ਸੂਬੇਦਾਰ ਮੇਜਰ ਦੇ ਅਹੁਦੇ ਤੇ ਪੁੱਜ ਗਏ ਸਨ। ਆਮ ਲੋਕੀ ਉਹਨਾਂ ਨੂੰ ਸੂਬੇਦਾਰ ਰਾਮ ਜੀ ਦੇ ਨਾਮ ਨਾਲ ਹੀ ਪੁਕਾਰਦੇ ਸਨ। ਸੂਬੇਦਾਰ ਰਾਮ ਜੀ ਇੱਕ ਧਾਰਮਿਕ, ਮਿਹਨਤੀ, ਚੁਸਤ ਅਤੇ ਫਰਾਖਦਿਲ ਵਿਅਕਤੀ ਸਨ। ਉਹ ਦਿਮਾਗੀ ਤੌਰ 'ਤੇ ਬਹੁਤ ਸ਼ਕਤੀਸ਼ਾਲੀ ਅਤੇ ਉੱਦਮੀ ਸਨ। ਉਹ ਮਾਸ ਅਤੇ ਸ਼ਰਾਬ ਆਦਿ ਇਸਤੇਮਾਲ ਨਹੀਂ ਕਰਦੇ ਸਨ। ਸਮਾਜ ਸੁਧਾਰ ਦੇ ਕੰਮਾਂ ਲਈ ਉਹਨਾਂ ਦੀ ਡੂੰਘੀ ਰੁਚੀ ਸੀ। 1892 ਈਸਵੀ ਵਿੱਚ ਜਦੋਂ ਬਰਤਾਨਵੀ ਸਰਕਾਰ ਨੇ ਫੌਜ ਵਿੱਚ ਅਛੂਤਾਂ ਦੀ ਭਰਤੀ ਬੰਦ ਕਰ ਦਿੱਤੀ ਸੀ, ਤਾਂ ਉਦੋਂ ਉਹਨਾਂ ਨੇ ਉਸ ਸਮੇਂ ਦੇ ਉੱਘੇ ਸਮਾਜ ਸੁਧਾਰਕ ਅਤੇ ਬੰਬਈ ਹਾਈ ਕੋਰਟ ਦੇ ਜੱਜ ਰਾਨਾਡੇ ਦੀ ਮਦਦ ਨਾਲ ਉਸ ਸਮੇਂ ਦੇ ਗਵਰਨਰ ਨੂੰ ਇੱਕ ਮੈਮੋਰੰਡਮ ਯਾਦ ਪੱਤਰ ਪੇਸ਼ ਕੀਤਾ ਸੀ, ਜਿਸ ਵਿੱਚ ਬਰਤਾਨਵੀ ਸਰਕਾਰ ਵੱਲੋਂ ਅਛੂਤਾਂ ਨਾਲ ਕੀਤੀ ਗਈ ਬੇਇਨਸਾਫੀ ਵਿਰੁੱਧ ਰੋਸ ਪ੍ਰਗਟ ਕੀਤਾ ਗਿਆ ਸੀ।
ਕੁਝ ਚਿਰ ਮਗਰੋਂ ਇਸ ਯਾਦ ਪੱਤਰ ਦੀ ਇੱਕ ਨਕਲ ਅੰਬੇਡਕਰ ਨੂੰ ਆਪਣੇ ਪਿਤਾ ਦੇ ਪੁਰਾਣੇ ਕਾਗਜ਼ਾਂ ਵਿੱਚੋਂ ਲੱਭੀ ਅਤੇ ਇਸ ਦਾ ਜ਼ਿਕਰ ਵੀ ਉਹਨਾਂ ਨੇ ਆਪਣੀ ਇੱਕ ਪੁਸਤਕ ਵਿੱਚ ਕੀਤਾ ਹੈ। ਸੂਬੇਦਾਰ ਰਾਮ ਜੀ ਨੂੰ ਸੰਤਾਂ ਦੀ ਬਾਣੀ ਪੜ੍ਹਨ ਦਾ ਬੇਹੱਦ ਸ਼ੌਕ ਸੀ। ਮੋਰੋਪੰਤ, ਮੁਕਤੇਸ਼ਵਰ, ਤੁਕਾਰਾਮ ਅਤੇ ਕਬੀਰ ਆਦਿ ਸੰਤਾਂ ਦੀ ਬਾਣੀ ਉਹਨਾਂ ਨੂੰ ਜ਼ੁਬਾਨੀ ਯਾਦ ਸੀ। ਸੂਬੇਦਾਰ ਰਾਮ ਜੀ ਪੜ੍ਹੇ ਲਿਖੇ ਸਨ। ਫੌਜ ਵਿੱਚ ਭਰਤੀ ਹੋਣ ਤੋਂ ਬਾਅਦ ਉਹਨਾਂ ਨੇ ਅੰਗਰੇਜ਼ੀ ਦੀ ਪੜ੍ਹਾਈ ਸ਼ੁਰੂ ਕੀਤੀ। ਈਸਟ ਇੰਡੀਆ ਕੰਪਨੀ ਦਾ ਇੱਕ ਬਹੁਤ ਹੀ ਚੰਗਾ ਅਸੂਲ ਇਹ ਸੀ ਕਿ ਕੰਪਨੀ ਦੁਆਰਾ ਸਰਕਾਰ ਦੀ ਸੈਨਾ ਵਿੱਚ ਫੌਜੀਆਂ ਅਤੇ ਉਹਨਾਂ ਦੇ ਪਰਿਵਾਰਾਂ ਦੇ ਛੋਟੇ ਵੱਡੇ ਸਭਨਾਂ ਨੂੰ ਲਾਜ਼ਮੀ ਤੌਰ 'ਤੇ ਵਿੱਦਿਆ ਦਿੱਤੀ ਜਾਂਦੀ ਸੀ। ਫੌਜ ਵਿੱਚ ਲਾਜ਼ਮੀ ਤੌਰ 'ਤੇ ਵਿੱਦਿਆ ਦਿੱਤੀ ਜਾਣ ਕਰਕੇ ਕੁਝ ਮਹਾਰ ਟੱਬਰਾਂ ਵਿੱਚ ਵਿੱਦਿਆ ਪ੍ਰਾਪਤੀ ਦੀ ਚਾਹ ਪੈਦਾ ਹੋਈ, ਪਰ ਫੌਜ ਤੋਂ ਬਾਹਰ ਮਹਾਰਾਂ ਵਾਸਤੇ ਸਕੂਲਾਂ ਦੇ ਦਰਵਾਜ਼ੇ ਬੰਦ ਸਨ। ਹਰੇਕ ਪਲਟਨ ਵਾਸਤੇ ਅਲੱਗ ਸਕੂਲ ਸੀ। ਫੌਜੀਆਂ ਵਾਸਤੇ ਕਾਬਲ ਟੀਚਰ ਤਿਆਰ ਕਰਨ ਵਾਸਤੇ ਪੂਨਾ ਵਿਖੇ ਇੱਕ ਨਾਰਮਲ ਸਕੂਲ ਸੀ। ਉਸੇ ਸਕੂਲ ਵਿੱਚ ਪੜ੍ਹ ਕੇ ਸੂਬੇਦਾਰ ਰਾਮ ਜੀ ਨੇ ਨਾਰਮਲ ਪਾਸ ਦੀ ਸਨਦ ਪ੍ਰਾਪਤ ਕੀਤੀ ਅਤੇ ਫਿਰ ਉਹ ਇੱਕ ਫੌਜੀ ਸਕੂਲ ਵਿੱਚ 14 ਸਾਲ ਮੁੱਖ ਅਧਿਆਪਕ ਵੀ ਰਹੇ। ਸੂਬੇਦਾਰ ਰਾਮ ਜੀ ਨੂੰ ਧਾਰਮਿਕ ਰੁਚੀ ਦਾ ਵਿਰਸਾ ਆਪਣੇ ਪਿਤਾ ਜੀ ਤੋਂ ਮਿਲਿਆ ਸੀ, ਕਿਉਂਕਿ ਹਵਲਦਾਰ ਮਾਲੋਜੀ ਆਪ ਵੀ ਰਾਮਾਨੰਦ ਪੰਥ ਦੇ ਅਨੁਯਾਈ ਸਨ। ਉਹ ਨਿਯਮ ਅਨੁਸਾਰ ਸਵੇਰੇ ਸ਼ਾਮ ਪੂਜਾ ਪਾਠ ਕਰਦੇ ਸਨ ਅਤੇ ਪਰਿਵਾਰ ਦੇ ਹਰ ਛੋਟੇ ਵੱਡੇ ਦਾ ਇਸ ਵਿੱਚ ਸ਼ਾਮਲ ਹੋਣਾ ਵੀ ਲਾਜ਼ਮੀ ਸੀ। ਅੰਬੇਡਕਰ ਨੇ ਆਪਣੇ ਪਿਤਾ ਦੀ ਧਾਰਮਿਕ ਰੁਚੀ ਬਾਰੇ ਇੱਕ ਵਾਰ ਕਿਹਾ ਸੀ ਕਿ ਸਾਡਾ ਪਰਿਵਾਰ ਗਰੀਬ ਸੀ, ਪਰ ਉਸ ਦਾ ਵਾਤਾਵਰਨ ਇੱਕ ਖੁਸ਼ਹਾਲ ਅਤੇ ਵਿੱਦਿਅਕ ਪਰਿਵਾਰ ਵਰਗਾ ਸੀ। ਸਾਡੇ ਅੰਦਰ ਪੜ੍ਹਨ ਦਾ ਸ਼ੌਕ ਪੈਦਾ ਹੋਵੇ ਅਤੇ ਸਾਡਾ ਜੀਵਨ ਉੱਜਵਲ ਬਣੇ, ਇਸ ਲਈ ਸਾਡੇ ਪਿਤਾ ਜੀ ਬਹੁਤ ਸੁਚੇਤ ਰਹਿੰਦੇ ਸਨ। ਭੋਜਨ ਕਰਨ ਤੋਂ ਪਹਿਲਾਂ ਉਹ ਸਾਡੇ ਕੋਲੋਂ ਪੂਜਾ ਸਥਾਨ ਵਿੱਚ ਭਜਨ ਵੰਦਨਾ ਕਰਵਾਉਂਦੇ ਸਨ। ਅਸੀਂ ਸਾਰੇ, ਖਾਸ ਕਰਕੇ ਮੈਂ, ਹਮੇਸ਼ਾ ਹੀ ਟਾਲ-ਮਟੋਲ ਕਰਦੇ ਸੀ। ਕਿਸੇ ਤਰ੍ਹਾਂ ਇੱਕ ਅੱਧਾ ਭਜਨ ਪੁੱਠਾ ਸਿੱਧਾ ਕਹਿ ਕੇ ਭੋਜਨ ਦੇ ਥਾਲ 'ਤੇ ਆ ਕੇ ਬੈਠ ਜਾਂਦੇ। ਪਿਤਾ ਜੀ ਪੁੱਛਦੇ, "ਕਿਉਂ, ਅੱਜ ਜਲਦੀ ਖਤਮ ਹੋ ਗਿਆ ਭਜਨ?" ਪਰ ਉਹਨਾਂ ਦੇ ਸਵਾਲ ਦਾ ਜਵਾਬ ਦੇਣ ਤੋਂ ਪਹਿਲਾਂ ਹੀ ਅਸੀਂ ਨੌ ਦੋ ਗਿਆਰਾਂ ਹੋ ਜਾਂਦੇ। ਇਹ ਤਾਂ ਸੀ ਸਵੇਰ ਦੀ ਗੜਬੜ, ਪਰ ਸ਼ਾਮ ਨੂੰ ਪਿਤਾ ਜੀ ਸਾਡੀ ਇੱਕ ਨਾ ਚੱਲਣ ਦਿੰਦੇ। ਰਾਤ ਦੇ 8 ਵੱਜਦੇ ਹੀ ਮੇਰੀਆਂ ਦੋਵੇਂ ਭੈਣਾਂ, ਵੱਡੇ ਭਾਈ ਅਤੇ ਮੈਂ ਸਾਰੇ ਹੀ ਪੂਜਾ ਸਥਾਨ 'ਤੇ ਪੁੱਜਣੇ ਚਾਹੀਦੇ ਸਾਂ।
ਪਿਤਾ ਜੀ ਦਾ ਅਜਿਹਾ ਸਖਤ ਹੁਕਮ ਸੀ, ਗੈਰ ਹਾਜ਼ਰ ਹੋਣ ਵਾਲਿਆਂ ਨੂੰ ਉਹ ਕਦੀ ਮੁਆਫ਼ ਨਹੀਂ ਕਰਦੇ ਸਨ। ਜਦ ਉਹ ਭਗਤੀ ਭਾਵ ਨਾਲ ਕਬੀਰ ਜੀ ਦੇ ਦੋਹੇ ਕਹਿਣੇ ਸ਼ੁਰੂ ਕਰਦੇ ਤਾਂ ਉਸ ਵੇਲੇ ਬਹੁਤ ਗੰਭੀਰ ਅਤੇ ਪਵਿੱਤਰ ਵਾਤਾਵਰਨ ਪੈਦਾ ਹੋ ਜਾਂਦਾ ਸੀ। ਇਸੇ ਤਰ੍ਹਾਂ ਜਦ ਮੇਰੀਆਂ ਭੈਣਾਂ ਆਪਣੀ ਮਿੱਠੀ ਆਵਾਜ਼ ਵਿੱਚ ਭਜਨ ਗਾਉਂਦੀਆਂ ਸਨ, ਉਸ ਵੇਲੇ ਮੈਨੂੰ ਇਹ ਗੱਲ ਜਚ ਜਾਂਦੀ ਸੀ ਕਿ ਧਰਮ ਅਤੇ ਧਾਰਮਿਕ ਸਿੱਖਿਆ ਮਨੁੱਖ ਦੇ ਜੀਵਨ ਵਾਸਤੇ ਬਹੁਤ ਜ਼ਰੂਰੀ ਹੈ। ਸੂਬੇਦਾਰ ਰਾਮ ਜੀ ਆਪਣੇ ਬੱਚਿਆਂ ਦੀ ਸਰੀਰਕ ਤੇ ਮਾਨਸਿਕ ਸਿਹਤ ਅਤੇ ਵਿੱਦਿਅਕ ਉੱਨਤੀ ਦਾ ਬਹੁਤ ਧਿਆਨ ਰੱਖਦੇ ਸਨ। ਸੂਬੇਦਾਰ ਜੀ ਭੀਮ ਰਾਓ ਨੂੰ ਮਰਾਠੀ, ਅੰਗਰੇਜ਼ੀ ਅਤੇ ਹਿਸਾਬ ਆਪ ਪੜ੍ਹਾਇਆ ਕਰਦੇ ਸਨ। ਅੰਬੇਡਕਰ ਦੀ ਮਾਤਾ ਭੀਮਾ ਬਾਈ ਸੂਬੇਦਾਰ ਮੇਜਰ ਮੁਖਾਡਕਰ ਦੀ ਸਪੁੱਤਰੀ ਬਹੁਤ ਹੀ ਨੇਕ, ਸਮਝਦਾਰ ਤੇ ਗੰਭੀਰ ਸੁਭਾਅ ਦੀ ਸੀ। ਉਸ ਦੇ ਮਾਪੇ ਬੰਬਈ ਸੂਬੇ ਦੇ ਜ਼ਿਲ੍ਹਾ ਥਾਣਾ ਦੇ ਪਿੰਡ ਮੁਰਬਾਦ ਵਿਖੇ ਰਹਿੰਦੇ ਸਨ। ਭੀਮਾ ਬਾਈ ਬਹੁਤ ਸੁੰਦਰ ਸੀ। ਉਸ ਦਾ ਗੋਰਾ ਰੰਗ, ਚੌੜਾ ਮੱਥਾ, ਘੁੰਗਰਾਲੇ ਵਾਲ, ਚਮਕਦੀਆਂ ਗੋਲ ਅੱਖਾਂ ਉਸ ਦੀ ਸੁੰਦਰਤਾ ਨੂੰ ਹੋਰ ਵੀ ਚਾਰ ਚੰਨ ਲਾ ਦਿੰਦੀਆਂ ਸਨ। ਭੀਮਾ ਬਾਈ ਦੇ 6 ਚਾਚੇ ਫੌਜ ਵਿੱਚ ਸੂਬੇਦਾਰ ਮੇਜਰ ਸਨ। ਮੁਖਾਡਕਰ ਖਾਨਦਾਨ ਕਬੀਰ ਪੰਥੀ ਸੀ ਅਤੇ ਕਾਫੀ ਰੱਜਿਆ ਪੁੱਜਿਆ ਵੀ ਸੀ। ਭੀਮਰਾਓ ਅੰਬੇਡਕਰ ਦਾ ਜਨਮ ਭੀਮਾ ਬਾਈ ਦੀ ਕੁੱਖ 'ਚੋਂ ਮਹੂ ਵਿਖੇ 14 ਅਪ੍ਰੈਲ 1891 ਨੂੰ ਹੋਇਆ। ਭੀਮਰਾਓ ਆਪਣੇ ਮਾਪਿਆਂ ਦੇ 14ਵੇਂ ਬੱਚੇ ਸਨ। ਉਹ ਵੱਡੇ ਹੋ ਕੇ ਕਦੀ ਕਦਾਈ ਹੱਸਦੇ ਹੋਏ ਕਿਹਾ ਵੀ ਕਰਦੇ ਸਨ, "ਮੈਂ ਆਪਣੇ ਮਾਪਿਆਂ ਦਾ 14ਵਾਂ ਰਤਨ ਹਾਂ।" 25 ਸਾਲ ਦੀ ਨੌਕਰੀ ਤੋਂ ਬਾਅਦ 1894 ਈਸਵੀ ਨੂੰ ਸੂਬੇਦਾਰ ਰਾਮ ਜੀ ਫੌਜ ਤੋਂ ਫਾਰਗ ਹੋਏ। ਸੂਬੇਦਾਰ ਪਰਿਵਾਰ ਸਮੇਤ ਅੰਬਾਵਡੇ ਦੇ ਨੇੜੇ ਦਾਪੋਲੀ ਵਿਖੇ ਰਹਿਣ ਵਾਸਤੇ ਗਏ, ਪਰ ਭੀਮਾ ਬਾਈ ਨੂੰ ਉੱਥੇ ਦਾ ਵਾਤਾਵਰਨ ਚੰਗਾ ਨਾ ਲੱਗਿਆ। ਉਹਨਾਂ ਨੂੰ ਬੱਚਿਆਂ ਦੀ ਪੜ੍ਹਾਈ ਦੀ ਵੀ ਚਿੰਤਾ ਸੀ। ਇਸ ਲਈ ਉਹਨਾਂ ਨੇ ਬੰਬਈ ਰਹਿਣ ਦਾ ਫੈਸਲਾ ਕੀਤਾ, ਪਰ ਬੰਬਈ ਦਾ ਖਰਚ ਪੈਨਸ਼ਨ ਦੇ ਰੁਪਇਆਂ ਨਾਲ ਪੂਰਾ ਨਹੀਂ ਸੀ ਹੋ ਸਕਦਾ। ਇਸ ਵਾਸਤੇ ਉਹਨਾਂ ਨੇ ਬੰਬਈ ਵਿੱਚ ਨੌਕਰੀ ਦੀ ਭਾਲ ਕੀਤੀ, ਪਰ ਬੰਬਈ ਵਿੱਚ ਨੌਕਰੀ ਨਾ ਮਿਲ ਸਕੀ। ਬਹੁਤ ਚਿਰ ਬਾਅਦ ਉਹਨਾਂ ਨੂੰ ਸਤਾਰਾ ਵਿਖੇ ਪਬਲਿਕ ਵਰਕਸ ਡਿਪਾਰਟਮੈਂਟ ਵਿੱਚ ਸਟੋਰ ਕੀਪਰ ਦੀ ਨੌਕਰੀ ਮਿਲ ਗਈ।
1896 ਈਸਵੀ ਵਿੱਚ ਸੂਬੇਦਾਰ ਪਰਿਵਾਰ ਸਮੇਤ ਦਾਪੋਲੀ ਤੋਂ ਸਤਾਰਾ ਚਲੇ ਗਏ। ਉਹਨਾਂ ਦੇ 14 ਬੱਚਿਆਂ ਵਿੱਚੋਂ ਕੇਵਲ 5 ਬੱਚੇ ਹੀ ਜੀਵਤ ਸਨ: ਬਲਰਾਮ, ਆਨੰਦਰਾਓ, ਮੰਜੁਲਾ, ਤੁਲਸੀ ਅਤੇ ਭੀਮਰਾਓ। ਬਲਰਾਮ ਦੀ ਸ਼ਾਦੀ ਹੋ ਗਈ ਸੀ। ਉਹ ਨੌਕਰੀ ਦੇ ਕਾਰਨ ਆਪਣੇ ਪਿਤਾ ਜੀ ਤੋਂ ਅਲੱਗ ਰਹਿੰਦੇ ਸਨ। ਮੰਜੁਲਾ ਅਤੇ ਤੁਲਸੀ ਦੀ ਵੀ ਸ਼ਾਦੀ ਹੋ ਚੁੱਕੀ ਸੀ। ਉਹ ਆਪਣੇ ਸਹੁਰੇ ਘਰ ਰਹਿੰਦੀਆਂ ਸਨ। ਇਸੇ ਤਰ੍ਹਾਂ ਘਰ ਵਿੱਚ ਸਭ ਤੋਂ ਛੋਟਾ ਬੱਚਾ ਹੋਣ ਕਰਕੇ ਭੀਮ ਨੂੰ ਹਰ ਕੋਈ ਪਿਆਰ ਤੇ ਲਾਡ ਕਰਦਾ ਸੀ। ਭੀਮ ਬਹੁਤ ਚੁਸਤ ਸਨ। ਖੇਡਣਾ, ਕੁੱਦਣਾ ਅਤੇ ਗੁਆਂਢੀ ਲੜਕਿਆਂ ਨੂੰ ਮਾਰਨਾ ਕੁੱਟਣਾ ਆਦਿ ਬਚਪਨ ਵਿੱਚ ਉਹਨਾਂ ਦੇ ਕੰਮ ਸਨ। ਆਪਣੇ ਪਿਤਾ ਵਾਂਗ ਭੀਮ ਦਾ ਸਰੀਰ ਵੀ ਬਹੁਤ ਸੁਡੌਲ ਸੀ। ਲੜਾਈ ਝਗੜਾ ਕਰਨ ਕਰਕੇ ਉਹਨਾਂ ਦੀ ਮਾਤਾ ਭੀਮਾ ਬਾਈ ਕਦੀ-ਕਦੀ ਭੀਮ ਨੂੰ ਖੂਬ ਕੁੱਟਿਆ ਕਰਦੀ ਸੀ। ਸੂਬੇਦਾਰ ਰਾਮ ਜੀ ਭੀਮ ਨੂੰ ਧਮਕਾਉਂਦੇ ਜ਼ਰੂਰ ਸਨ, ਪਰ ਮਾਰਦੇ ਕਦੇ ਨਹੀਂ ਸਨ। ਸ਼ਾਇਦ ਉਹਨਾਂ ਨੂੰ ਭੀਮ ਦੇ ਇੱਕ ਮਹਾਨ ਨੇਤਾ ਬਣਨ ਦਾ ਪਹਿਲਾਂ ਹੀ ਪਤਾ ਸੀ। 5 ਸਾਲਾਂ ਦੀ ਉਮਰ ਵਿੱਚ ਭੀਮ ਨੇ ਆਪਣੇ ਵੱਡੇ ਭਾਈ ਆਨੰਦ ਰਾਓ ਸਮੇਤ ਕੈਂਪ ਸਕੂਲ ਸਤਾਰਾ ਵਿਖੇ ਵਿੱਦਿਆ ਪ੍ਰਾਪਤ ਕਰਨੀ ਸ਼ੁਰੂ ਕੀਤੀ। ਇਸ ਵਿਚਕਾਰ ਸੂਬੇਦਾਰ ਰਾਮ ਜੀ ਦੀ ਬਦਲੀ ਸਤਾਰਾ ਤੋਂ ਗੋਰੇਗਾਂਵ ਹੋ ਗਈ। ਸੂਬੇਦਾਰ ਰਾਮ ਜੀ ਇਕੱਲੇ ਹੀ ਗੋਰੇਗਾਂਵ ਚਲੇ ਗਏ। ਉਹਨਾਂ ਦੇ ਜਾਣ ਤੋਂ ਬਾਅਦ ਭੀਮਾ ਬਾਈ ਸਖਤ ਬਿਮਾਰ ਹੋ ਗਈ। ਸੂਬੇਦਾਰ ਨੂੰ ਗੋਰੇਗਾਂਵ ਤੋਂ ਬੁਲਾਇਆ ਗਿਆ। ਉਹਨਾਂ ਨੇ ਭੀਮਾ ਬਾਈ ਦਾ ਬਹੁਤ ਇਲਾਜ ਕਰਵਾਇਆ, ਪਰ ਕੋਈ ਆਰਾਮ ਨਾ ਆਇਆ ਅਤੇ ਇੱਕ ਦਿਨ ਸਾਰੇ ਪਰਿਵਾਰ ਨੂੰ ਰੋਂਦੇ ਕੁਰਲਾਉਂਦੇ ਛੱਡ ਕੇ ਭੀਮਾ ਬਾਈ ਚਲਾਣਾ ਕਰ ਗਈ। ਭੀਮਾ ਬਾਈ ਦੀ ਮੌਤ ਨਾਲ ਸਾਰਾ ਪਰਿਵਾਰ ਅਨਾਥ ਜਿਹਾ ਹੋ ਗਿਆ। ਭੀਮ ਨੂੰ ਆਪਣੀ ਮਾਂ ਦੀ ਬੇਵਕਤ ਮੌਤ ਦਾ ਬਹੁਤ ਸਦਮਾ ਪੁੱਜਾ। ਭੀਮ ਕਈ ਦਿਨ ਅਫਸੋਸ ਵਿੱਚ ਰਹੇ ਅਤੇ ਮਾਤਾ ਦੀ ਯਾਦ ਆਉਣ 'ਤੇ ਕਾਫੀ ਦੇਰ ਰੋਂਦੇ ਰਹਿੰਦੇ ਸਨ। ਭੀਮਰਾਓ ਦਾ ਦਿਲ ਹੁਣ ਪੜ੍ਹਾਈ ਵਿੱਚ ਨਹੀਂ ਸੀ ਲੱਗਦਾ। ਸਕੂਲ ਵਿੱਚ ਜੋ ਕੁਝ ਪੜ੍ਹਾਇਆ ਜਾਂਦਾ, ਭੀਮ ਘਰ ਆ ਕੇ ਉਸ ਨੂੰ ਯਾਦ ਨਹੀਂ ਸਨ ਕਰਦੇ। ਸਕੂਲ ਤੋਂ ਆਉਂਦਿਆਂ ਹੀ ਭੀਮ ਆਪਣਾ ਬਸਤਾ ਕਿਸੇ ਖੂੰਜੇ ਸੁੱਟ ਕੇ ਖੇਡਣ ਚਲੇ ਜਾਂਦੇ। ਫਿਰ ਉਹੀ ਲੜਾਈ ਝਗੜਾ ਅਤੇ ਮਾਰਨਾ ਕੁੱਟਣਾ ਦਾ ਸਿਲਸਿਲਾ। ਭੀਮ ਦੀ ਆਰੰਭਿਕ ਪੜ੍ਹਾਈ ਇਸੇ ਤਰ੍ਹਾਂ ਹੁੰਦੀ ਰਹੀ। ਇਹ ਬਾਬਾ ਸਾਹਿਬ ਜੀ ਦੇ ਮੁੱਢਲੇ ਜੀਵਨ ਦਾ ਭਾਗ ਪਹਿਲਾ, ਜਿਸ ਵਿੱਚ ਉਹਨਾਂ ਦੇ ਪਿਛੋਕੜ ਬਾਰੇ ਦੱਸਿਆ ਗਿਆ, ਉਹਨਾਂ ਦੇ ਪਰਿਵਾਰ ਬਾਰੇ। ਅਗਲੇ ਅਧਿਆਇ ਦੇ ਦੂਸਰੇ ਅਧਿਆਇ ਦੇ ਭਾਗ ਦੂਜੇ ਵਿੱਚ ਅਸੀਂ ਗੱਲ ਕਰਾਂਗੇ ਅੰਬੇਦਕਰ ਸਾਹਿਬ ਜੀ ਦਾ ਜੋ ਉਪਨਾਮ ਹੈ ਕਿੱਦਾਂ ਰੱਖਿਆ ਗਿਆ। ਜੈ ਗੁਰਦੇਵ, ਧੰਨ ਗੁਰਦੇਵ।